ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਥੱਲੇ ਦਿੱਤੇ ਗਏ ਲਾਲ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਵੀ ਦਬਾਓ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ Kabaddi ਇੱਕ ਸੌ ਪੰਜ ਉੱਤੇ ਅਤੇ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੰਤਰਰਾਸ਼ਟਰੀ ਕਬੱਡੀ ਪਲੇਅਰ Kala Dhanaula ਅਤੇ ਰੋੜੀ ਦੇ ਸਰਪੰਚ ਨਾਲ ਹੋਏ ਝਗੜੇ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਚੌਦਾਂ ਮਾਰਚ ਦੋ ਹਜ਼ਾਰ ਉੱਨੀ ਨੂੰ Rori Sirsa ਵਿੱਚ Kabaddi Cup ਕਰਵਾਇਆ ਗਿਆ ਅਤੇ ਇਸ Kabaddi Cup ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ ਰੁਪਏ ਅਤੇ ਦੂਸਰਾ ਇਨਾਮ ਇਕਵੰਜਾ ਹਜ਼ਾਰ ਰੁਪਏ ਅਤੇ ਬੈਸਟਾਂ ਨੂੰ ਮੋਟਰਸਾਈਕਲ ਰੱਖਿਆ ਗਿਆ ਸੀ। ਇਸ ਟੂਰਨਾਮੈਂਟ ਵਿੱਚ ਲੁੱਧਰ ਨੂੰ ਵਿਸ਼ੇਸ਼ ਤੌਰ 'ਤੇ ਖੇਡਣ ਲਈ ਸੱਦਿਆ ਗਿਆ ਸੀ, ਪਰ ਲੁੱਧਰ ਦੇ ਸੱਟ ਲੱਗਣ ਕਰਕੇ ਉਹ ਨਹੀਂ ਖੇਡ ਸਕਿਆ। ਜਦੋਂ ਧਨੌਲਾ ਅਤੇ ਦੇਵੜਾ ਮੰਡੀ ਦਾ ਫਾਈਨਲ ਮੈਚ ਹੋਣ ਲੱਗਾ ਤਾਂ ਉੱਥੋਂ ਦੇ ਸਰਪੰਚ ਨੇ ਦੋਨਾਂ ਟੀਮਾਂ ਨੂੰ ਰਲੇ ਹੋਏ ਯਾਨੀ ਕਿ ਮੈਚ ਫਿਕਸਿੰਗ ਦੇ ਆਰੋਪ ਲਗਾ ਦਿੱਤੇ ਅਤੇ ਉਹਨਾਂ ਨੂੰ ਕਾਫੀ ਕੁਛ ਬੋਲਿਆ। ਇਸ ਤੋਂ ਬਾਅਦ Kala Dhanaula, ਜੋ ਕਿ ਕਬੱਡੀ ਦੇ ਅੰਤਰਰਾਸ਼ਟਰੀ ਪਲੇਅਰ ਹਨ, ਉਹਨਾਂ ਨੇ ਕਿਹਾ ਕਿ ਕਬੱਡੀ ਹੀ ਉਹਨਾਂ ਦੀ ਰੋਜੀ ਰੋਟੀ ਹੈ ਅਤੇ ਕਬੱਡੀ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ ਅਤੇ ਜੇਕਰ ਕਿਸੇ ਨੂੰ ਮੈਚ ਫਿਕਸਿੰਗ ਦਾ ਸ਼ੱਕ ਹੈ ਤਾਂ ਉਹ ਇਨਾਮ ਗੁਰਦੁਆਰਾ ਸਾਹਿਬ ਰੱਖ ਦੇਣ ਅਤੇ ਉਹ ਉੱਥੋਂ ਚੱਕ ਲੈਣਗੇ। ਬਾਕੀ ਤੁਸੀਂ ਇਸ ਝਗੜੇ ਸੰਬੰਧੀ ਬਹੁਤ ਵੀਡੀਓ ਦੇਖ ਹੀ ਚੁੱਕੇ ਹੋਵੋਗੇ, ਇਸ ਲਈ ਇਸ ਵੀਡੀਓ ਵਿੱਚ ਬਸ ਦੋਸਤੋ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ। ਧੰਨਵਾਦ।